ਹੋਰ ਕੀ ਹੋ ਰਿਹਾ?
ਟੱਟੀਆਂ ਲੱਗ ਰਹੀਆਂ ਨੇ।
ਕੀ ਲੱਗ ਰਹੀਆਂ ਨੇ?
ਟੱਟੀਆਂ, ਟੱਟੀਆਂ, ਟੱਟੀਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਆਪਣੇ ਵਲੌਗ ਤੇ। ਅੱਜ ਦਾ ਵਲੌਗ ਆ, ਜਿਵੇਂ ਜਿਵੇਂ ਜਿਹੜੀ ਚੀਜ਼ ਹੋਈ ਜਾਊਗੀ ਉਵੇਂ ਉਵੇਂ ਦਿਖਾਈ ਜਾਵਾਂ, ਕਿਉਂਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਕ੍ਰਿਪਟ ਤਿਆਰ ਨਹੀਂ ਹੈਗੀ। ਜਿਵੇਂ ਜਿਵੇਂ ਜਿਹੜੀ ਚੀਜ਼ ਹੋਈ ਜਾਊਗੀ ਉਵੇਂ ਦਿਖਾਈ ਜਾਵਾਂਗੇ। ਦਿਨ ਆ ਐਤਵਾਰ, ਤਰੀਕ ਆ 14 ਸਤੰਬਰ। ਜਦੋਂ ਕਰਾਂਗੇ ਇਹ ਰਿਲੀਜ਼ ਕਹਿੰਦੇ ਨੇ ਜਾਂ ਅਪਲੋਡ ਕਰਾਂਗੇ, ਉਦੋਂ ਦੇਖ ਲਿਓ। ਫਿਲਹਾਲ ਜਿਹੜੀ ਜਿਹੜੀ ਚੀਜ਼ ਹੋਊਗੀ ਅੱਜ ਉਹ ਦਿਖਾਈ ਜਾਵਾਂ, ਕਿਉਂਕਿ ਬਹੁਤ ਚਿਰ ਹੋ ਗਿਆ ਬਣਾਏ ਨੂੰ, ਅੱਜ ਬਣਾਵਾਂਗੇ ਤੇ ਐਂਡ ਤੱਕ ਬਣੇ ਰਹਿਣਾ ਸਾਡੇ ਵਲੌਗ ਨਾਲ। ਇਤਨੀ ਚਾਹ ਦੀ ਘੁੱਟ ਭਰ ਲਈ ਆਪਾਂ। ਤੜਕੀ ਤੇ ਸਵੇਰ ਦੀ ਸ਼ੁਰੂਆਤ ਹੀ ਪਾਣੀ ਦੇ ਡੱਬਾਂ ਨਾਲ ਕਰਦੇ ਹਾਂ, ਜਿਹੜੇ ਵੱਡੇ ਵੱਡੇ ਅਸੀਂ ਜੱਗ ਭਰੇ ਹੋਏ ਨੇ। ਇਹਨਾਂ ਨੂੰ ਭਰਨ ਦਾ ਸਾਡਾ ਮੁੱਖ ਕਾਰਨ ਹੈ ਕਿਉਂਕਿ ਮੋਟਰ ਖਰਾਬ ਹੋ ਗਈ ਤੇ ਪਾਣੀ ਦੀ ਸਖਤ ਤੋਂ ਸਖਤ ਜ਼ਰੂਰਤ, ਇਸ ਕਰਕੇ ਅਸੀਂ ਪਾਣੀ ਸਟੋਰ ਕਰ ਲਿਆ। ਇਹਦੇ ਨਾਲ ਇੱਕ ਫਾਇਦਾ ਹੋ ਗਿਆ, ਕਿਉਂਕਿ ਇਹ ਨਾਲ ਸਾਨੂੰ ਪਾਣੀ ਦੀ ਵੈਲਿਊ ਦਾ ਪਤਾ ਲੱਗ ਗਿਆ। ਨਹੀਂ ਡੋਲਦੇ ਸੀਗੇ, ਹੁਣ ਉਹ ਪਿਆ ਚਣਿਆ। ਇਹ ਇਹਨਾਂ ਵਾਸਤੇ ਆ, ਆਹ ਖੜੀਆਂ ਨੇ ਮੈਸ, ਇਹਨਾਂ ਵਾਸਤੇ ਇਕੱਠਾ ਕਰਿਆ, ਕਿਉਂਕਿ ਇਹਨਾਂ ਨੂੰ ਤੇਹ ਲੱਗ ਜਾਂਦੀ ਹੈ। ਆਪ ਤਾਂ ਇਹ ਪੀ ਨਹੀਂ ਸਕਦੇ, ਫਿਰ ਸਾਨੂੰ ਪਿਆਉਣਾ ਪਊਗਾ। ਜੇ ਇਹ ਆਪ ਪੀਣ ਲੱਗ ਗਏ, ਪਤਾ ਨਹੀਂ ਕਿੱਥੇ ਪੀ ਜਾਣ, ਫਿਰ ਸਾਨੂੰ ਨਾ ਥਿਆਣ, ਉਹ ਨੁਕਸਾਨ ਹੋ ਜਾਊਗਾ। ਜਿਵੇਂ ਕਿ ਮੈਂ ਦੱਸਿਆ ਸੀਗਾ ਵੀ ਜਿਵੇਂ ਜਿਵੇਂ ਜਿਹੜੀ ਗੱਲ ਹੋਊਗੀ ਉਵੇਂ ਉਵੇਂ ਬਣਾਵਾਂਗੇ। ਹੁਣ ਤਾਂ ਆਹ ਲੱਗੇ ਕੱਪੜੇ ਧੋਣ ਆਪਾਂ, ਆਹ ਮਸ਼ੀਨ 'ਚ ਧੋਣ ਲੱਗੇ ਕੱਪੜੇ। ਕੱਪੜੇ ਧੋ ਲਈਏ, ਫਿਰ ਨਵੀਂ ਕੋਈ ਜਿਹੜੀ ਗੱਲ ਹੋਊਗੀ ਉਹ ਦਿਖਾਵਾਂਗੇ। ਕੱਪੜੇ ਕੁੱਪੜੇ ਧੋ ਕੇ ਵਿਹਲੇ ਹੋ ਗਏ ਤੇ ਆਹ ਕੱਖ ਆ ਪਏ ਨੇ, ਇਹ ਸਾਡਾ ਇੰਤਜ਼ਾਰ ਕਰ ਰਹੇ ਨੇ। ਗਰਮੀ ਜ਼ਿਆਦਾ ਹੋ ਰਹੀ ਆ, ਦੁਪਹਿਰ ਦੇ 12 ਵਜੇ ਨੇ, ਤਾਂ ਹੀ ਪੱਖਾ ਲਾ ਰੱਖਿਆ ਹੈਗਾ। ਇੰਨੀ ਧੁੱਪ 'ਚ ਤਾਂ ਸੁੰਨ ਸੁਨਾਈ ਆ ਸਾਰੇ ਕਿਤੇ, ਇੰਨੀ ਧੁੱਪੇ ਤਾਂ ਸੁੰਨ ਸੁਨਾਇਆ, ਬਸ ਕੁੱਤੇ ਬਿੱਲੀ ਫਿਰਦੇ ਨੇ ਵਿਹੜੇ ਤੇ। ਫਿਰਦਾ ਬਾਜ ਮਾਰਤੇ ਮਾਰਤੇ ਫਿਰਦਾ ਕਿਸੇ ਤੇ। ਆ ਕਬੂਤਰ ਜੇ ਝੰਮੂਗਾ ਆਵਾਜ਼, ਐਵੇਂ ਲੱਗਦਾ ਗਾ। ਹੋਰ ਕੀ ਹੋ ਰਿਹਾ?
ਟੱਟੀਆਂ ਲੱਗ ਰਹੀਆਂ ਨੇ।
ਕੀ ਲੱਗ ਰਹੀਆਂ ਨੇ?
ਟੱਟੀਆਂ, ਟੱਟੀਆਂ, ਟੱਟੀਆਂ।
ਆਹ ਉਹ ਵਸਤੂਆਂ ਨੇ ਜਿਹੜੇ ਵੱਡੇ ਵੱਡੇ ਬੈਲੀਆਂ ਦੇ ਝੁੱਗਿਆਂ ਚੌੜ ਕਰਾਉਂਦੀਆਂ ਨੇ। ਓਏ ਅੜੀ ਉਰਾ ਕਰੀ ਫਿੱਡੂ ਓਏ। ਆ ਇਹਦੇ ਨਾਲ ਐ ਟਾਇਰ ਉੱਠਦਾ, ਐਵੇਂ ਬੈਲੀ ਉੱਠਦੇ ਨੇ ਪੰਪਾਂ 'ਚ ਆ ਕੇ। ਇਹ ਉਹ ਪੰਪ ਉਹ ਵਸਤੂ ਹੈ। ਲੁੱਕ ਪੈ ਰਹੀ ਆ ਪਿੱਛੇ, ਆਹ ਉਹਦੇ ਲੁੱਕ ਲੱਗ ਰਹੀ ਆ ਪੈਣ।